ਦੇਖੋ ਤਿਤਲੀ ਪਾਣੀ ਦੇ ਵਿੱਚ ਗਰਮੀ ਆਪਦੀ ਮਿਟਾਉਂਦੀ ਹੋਈ। ਇਹਦੇ ਲਈ ਮੈਂ ਕਹਿੰਦਾ ਹੁੰਦਾ ਵੀ ਭਰਾਵੋ, ਘਰੇ ਆਪਦੇ ਖੁੱਲ੍ਹਾ ਵਰਤਮਾਨ 'ਚ ਪਾਣੀ ਪਾ ਕੇ ਰੱਖੋ ਵੀ ਜਾਨਵਰ ਨਹਾ ਵੀ ਸਕਣ ਅਤੇ ਪਾਣੀ ਵੀ ਪੀ ਸਕਣ। ਦੇਖੋ ਕਿੰਨਾ ਗਰਮੀ ਲੱਗਦੀ ਹੈ, ਗਰਮੀ ਆਪਦੀ ਸ਼ਾਂਤ ਕਰਦੀ ਹੈ। ਹੁਣ ਘਾਹ 'ਤੇ ਛੱਡਿਆ ਹੋਇਆ ਬੱਠਲ 'ਤੇ ਪਾਣੀ ਪਾ ਕੇ, ਨਾਲੇ ਤਾਂ ਘਾਹ ਰਮੀ ਜਾਂਦਾ ਗਾ, ਨਾਲੇ ਜਾਨਵਰ ਨਹਾਉਂਦੇ ਰਹਿੰਦੇ ਆ। ਦੇਖੋ ਕਿਵੇਂ ਗੂਚੀਆਂ ਲਾਉਂਦੇ ਆ, ਜਿਵੇਂ ਆਪਾਂ ਛੋਟੇ ਹੁੰਦੇ ਖੇਲਾਂ 'ਚ ਗੂਚੀਆਂ ਲਾਉਂਦੇ ਸੀ, ਇਹਦੇ ਲਈ ਤਾਂ ਇਹੀ ਖੇਲ ਆ। ਦੇਖ, ਇੱਕ ਐਂ ਵੀ ਥੋੜ੍ਹਾ ਜਿਹਾ ਜੇ ਲੰਬਾ ਹੋਵੇ ਤਿਰੇ ਵੀ ਇਹ 'ਚ, ਬਸ ਤਿਰ ਨਹੀਂ ਸਕਦੀ। ਚਲੋ ਥੋੜ੍ਹਾ ਜਿਹਾ ਹੋਰ ਕਲੋਜ਼ ਹੁੰਦਾ ਨਹੀਂ ਇੱਦੋਂ। ਚਲੋ ਆ ਗਈ ਗਰਮੀ ਮਿਟਾ ਕੇ। ਜਾਨਵਰ ਬਹੁਤ ਤਰ੍ਹਾਂ ਦੇ ਆਉਂਦੇ ਨੇ ਇੱਥੇ, ਕਬੂਤਰ, ਚਿੜੀਆਂ, ਘੁੱਗੀਆਂ, ਗਟਾਰਾਂ। ਜਿਵੇਂ ਆ ਗਟਾਰ ਤਾਂ ਵਿਚਾਰੀ ਥੱਲੇ ਹੀ ਪਾਣੀ ਪੀ ਜਾਂਦੀ ਹੈ, ਇਹ ਤੋਂ ਡਰਦੀ ਆਉਂਦੀ ਨਹੀਂ, ਕਿਉਂਕਿ ਘਾਹ ਵੀ ਪੂਰਾ ਪਾਣੀ ਦਾ ਰਮਿਆ ਪਿਆ। ਇਹਦੇ ਲਈ ਘਾਹ ਵੀ ਦੇਖੋ ਪਿਓਰ ਹਰਾ ਪਿਆ ਨਾ, ਜਿਵੇਂ ਰੰਗ ਕੀਤਾ ਹੁੰਦਾ ਹੈਗਾ। ਨਹੀਂ ਆਹ ਮੌਸਮ 'ਚ ਘਾਹ ਵੀ ਨਹੀਂ ਬਚਦਾ ਬਿਨਾਂ ਪਾਣੀ ਤੋਂ। ਇਹ ਚੌਵੀ ਘੰਟੇ ਪਾਣੀ ਚੱਲੀ ਜਾਣਾ ਇਹ 'ਚ, ਦਿਨ ਰਾਤ ਬੰਦ ਨਹੀਂ ਹੁੰਦਾ। ਆਪਦੀ ਸਮਰਸੀਬਲ ਲਾਈ ਵੀ ਆ, ਟੂਟੀ 'ਤੇ ਲਾਇਆ ਹੋਇਆ ਪਾਈਪ, ਚੱਲਦਾ ਰਹਿੰਦਾ। ਜੇ ਇਹਨਾਂ ਕਰਕੇ ਇੱਕ ਮਹੀਨਾ ਬਿੱਲ ਵੀ ਆ ਗਿਆ ਤਾਂ ਵੀ ਕੋਈ ਵੱਡੀ ਗੱਲ ਨਹੀਂ। ਇਹ ਤਾਂ ਵਿਚਾਰੇ ਗਰਮੀ ਆਪਦੀ ਮਿਟਾਉਂਦੇ ਨੇਗੇ। ਤੁਸੀਂ ਟੂਟੀ 'ਚ ਜੇ ਘਾਹ ਨਹੀਂ ਲੱਗਿਆ, ਵਰਤਮਾਨ ਤਾਂ ਆਪਣੇ ਘਰੇ ਭਾਂਡੇ ਤਾਂ ਹੁੰਦੇ ਹੀ ਨੇ, ਪਾਣੀ ਪਾ ਕੇ ਤਾਂ ਸਾਹਮਣੇ ਰੱਖ ਸਕਦੇ ਹੋ। ਬਾਲਟੀ ਭਰ ਕੇ ਬੱਠਲ 'ਚ ਪਾਣੀ ਪਾ ਕੇ ਰੱਖ ਦਿਓ। ਬੱਠਲ ਬੁੱਠਲ ਤਾਂ ਆਪਣੇ ਆਮ ਹੀ ਪਏ ਰਹਿੰਦੇ ਨੇ ਘਰੇ, ਜਿਹਦੇ 'ਚ ਪਾਣੀ ਪੀ ਵੀ ਸਕਣ, ਨਹਾ ਵੀ ਸਕਣ। ਇੰਨਾ ਕੁ ਤਾਂ ਪੁੰਨ ਖੱਟ ਹੀ ਲੈ ਲਵੋ, ਕੁਛ ਹੋਰ ਤਾਂ ਆਪਾਂ ਕਰਨਾ ਨਹੀਂ ਗਾ, ਨਾ ਕੁਛ ਲੱਗਣਾ ਗਾ, ਬਸ ਮਾੜੀ ਜਿਹੀ ਹਿੰਮਤ ਆ।
ਕਰ ਲਓ ਕੰਮ, ਪੁੰਨ ਦੇ ਕੰਮ ਆ ਵੀਰੋ ਇਹ। ਪਿਆਸੇ ਨੂੰ ਪਾਣੀ ਪਿਆਉਣਾ। ਦੇਖੋ ਹੁਣ ਫੇਰ ਪੈਰ ਧਰਤੀ ਵਿੱਚ। ਉਹ ਥੱਲੇ ਪਾਣੀ ਹੈ ਨਾ, ਇਹਦੇ ਥੱਲੇ ਪਾਣੀ ਤੇ ਥੋੜ੍ਹਾ ਜਿਹਾ ਨੀਵਾਂ ਹੁੰਦੀ ਆ। ਇਹ ਤਾਂ ਜੇ ਜਮਾਂ ਲਵੋ ਬਣਾਵਾਂ ਤਾਂ ਇਹਨੇ ਭੱਜ ਜਾਣਾ। ਆਹ ਦੇਖੋ, ਦੂਰ ਤੋਂ ਬਣਾ ਰਿਹਾ, ਕੈਮਰੇ ਨੂੰ ਕਲੋਜ਼ ਕੀਤਾ ਹੋਇਆ ਜਮਾਂ। ਇਹ ਦੇਖੋ, ਥੋੜ੍ਹਾ ਜਿਹਾ ਮੈਂ ਲਵੇ ਆ ਗਿਆ ਇਹਦੇ ਹੁਣ। ਐਂ ਲੱਗਦਾ ਜਿਵੇਂ ਜਮਾਂ ਲਵੇ ਖੜ੍ਹ ਕੇ ਬਣਾਈ ਹੁੰਦੀ ਹੈ। ਦੇਖੋ ਪਾਣੀ ਚੱਲ ਰਿਹਾ ਨਾ ਥੋੜ੍ਹਾ ਥੋੜ੍ਹਾ ਟੂਟੀ 'ਚ, ਬੱਠਲ 'ਚ, ਨਾਲੇ ਘਾਹ ਨੂੰ ਪਾਣੀ ਲੱਗੀ ਜਾਂਦਾ, ਨਾਲੇ ਜਾਨਵਰਾਂ ਦੇ ਕੰਮ ਆਉਂਦਾ ਪੀਣ ਦੇ ਅਤੇ ਨਹਾਉਣ ਦੇ। ਫਰੀ ਦੀ ਸੇਵਾ ਮਿਲਦੀ ਆ। ਜੇ ਵੀ ਨਹੀਂ ਕਰ ਸਕਦੇ ਤਾਂ ਫਿਰ ਜ਼ਿੰਦਗੀ 'ਚ ਕੁਛ ਵੀ ਨਹੀਂ ਕਰ ਸਕਦੇ।
ਕਮੈਂਟ ਤੇ ਸ਼ੇਅਰ ਕਰਕੇ ਦੱਸਿਓ ਜ਼ਰੂਰ ਕਿਹਨੇ ਕਿਹਨੇ ਰੱਖਿਆ। ਜਿਹਨੇ ਨਹੀਂ ਰੱਖਿਆ ਉਹਨੇ ਤਾਂ ਕਰਨਾ ਹੀ ਕੀ ਆ ਮੇਰੇ ਵੀਰ ਨੇ, ਪਰ ਕਰੋ, ਜ਼ਰੂਰ ਕਰੋ, ਪੁੰਨ ਦਾ ਕੰਮ ਹੀ ਆ। ਆਹ ਦੇਖੋ, ਤੁਹਾਡੇ ਮਨ ਨੂੰ ਵੀ ਤਸੱਲੀ ਹੋਊ ਵੀ ਹਾਂ ਕੋਈ ਕੰਮ ਕੀਤਾ ਹੈਗਾ। ਆਪਾਂ ਆਪਦਾ ਪੱਖਿਆਂ ਥੱਲੇ ਵੜ ਕੇ ਪੈ ਜਾਂਦੇ ਹਾਂ, ਕੂਲਰਾਂ ਥੱਲੇ, ਏਸੀਆਂ ਥੱਲੇ। ਇਹ ਵਿਚਾਰੇ ਕਿਹੜੇ ਕੂਲਰ ਏਸੀਆਂ ਥੱਲੇ ਵੜਨ, ਇਹਨਾਂ ਦਾ ਬੱਠਲ ਹੀ ਏਸੀ ਆ। ਖੱਟ ਲਓ ਪੁੰਨ ਮੇਰਾ ਵੀਰ, ਜਿਹੜਾ ਦੋ ਮਹੀਨੇ ਖੱਟਿਆ ਜਾਂਦਾ।